ਦਿਨ ਸੋਮਵਾਰ। ਕੇਂਦਰ ਸਰਕਾਰ ਵੱਲੋਂ ਜੀ,ਐਸ,ਟੀ ਘਟਾਉਣ ਤੇ ਖਾਣ ਪੀਣ ਅਤੇ ਮਠਿਆਈਆਂ ਅਤੇ ਗੱਡੀਆਂ ਅਤੇ ਸੀਮਿੰਟ ਹੋਏ ਸਸਤੇ। ਭਾਰਤ ਸਰਕਾਰ ਵੱਲੋਂ ਲਾਗੂ ਕੀਤੇ ਗਏ ਨਵੇਂ ਜੀ,ਐਸ,ਟੀ ਦੋ ਪਰਸੈਂਟ ਸੁਧਾਰਾਂ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਖਾਣ ਪੀਣ ਅਤੇ ਕਨਫੈਕਸ਼ਨਰੀ, ਨਮਕੀਨ, ਭੁਜੀਆ, ਮਿਕਸਚਰ, ਚਾਕਲੇਟ ਆਦਿ ਦੀਆਂ ਦਰਾਂ ਅਠਾਰਾਂ ਤੋਂ ਘਟ ਕੇ ਪੰਜ ਪਰਸੈਂਟ ਰਹਿ ਗਈਆਂ। ਮੱਖਣ, ਘੀ, ਪਨੀਰ ਪੰਜ ਪਰਸੈਂਟ ਨਿਲ ਸਲਾਬ ਅਤੇ ਰੋਟੀ, ਪਰਾਂਠਾ, ਚਪਾਤੀ ਆਦਿ ਪੂਰੀ ਤਰ੍ਹਾਂ ਟੈਕਸ ਮੁਕਤ ਕੀਤਾ ਗਿਆ ਹੈ। ਗੱਡੀਆਂ, ਨਵੀਆਂ ਦਰਾਂ ਕਾਰਨ ਗੱਡੀਆਂ ਦੇ ਰੇਟ ਵਿੱਚ ਕਮੀ ਆਈ, ਜਿਸ ਨਾਲ ਖਰੀਦਦਾਰਾਂ ਨੂੰ ਲਾਹਾ ਹੋਵੇਗਾ। ਸੀਮਿੰਟ ਤੇ ਉਸ ਤੋਂ ਬਣਨ ਵਾਲੀਆਂ ਚੀਜ਼ਾਂ, ਸੀਮਿੰਟ ਦੇ ਟੈਕਸ ਰੇਟਾਂ ਦਸ ਪਰਸੈਂਟ ਕਟੌਤੀ ਕੀਤੀ ਗਈ ਹੈ। ਇਸ ਨਾਲ ਸੀਮਿੰਟ, ਇੱਟਾਂ, ਸੀਮਿੰਟ ਪਾਈਪਾਂ, ਜਾਲੀਆਂ ਆਦਿ ਸਸਤੀਆਂ ਹੋਣਗੀਆਂ। ਫਾਇਦਾ ਲੋਕਾਂ ਨੂੰ ਰੋਜ਼ਾਨਾ ਵਰਤੋਂ ਵਾਲੀਆਂ ਚੀਜ਼ਾਂ ਦੇ ਵਿੱਚ ਹੋਵੇਗਾ। ਇਸ ਦੌਰਾਨ ਘਰੇਲੂ ਨਿਰਮਾਣ ਸਮੱਗਰੀ ਅਤੇ ਗੱਡੀਆਂ ਸਸਤੀਆਂ ਹੋਣ ਨਾਲ ਪਰਿਵਾਰਕ ਬਜਟ ਹਲਕਾ ਹੋਵੇਗਾ ਅਤੇ ਆਪਣੇ ਆਟੋਮੋਬਾਈਲ ਮਾਰਕੀਟ ਵਿੱਚ ਖਰੀਦਦਾਰੀ ਵਧਣ ਦੀ ਸੰਭਾਵਨਾ ਹੈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।